ਰੱਖੜੀ ਦੀ ਸੇਲ ਜੋ ਕਿ ਅਸੀਂ 3 ਦਿਨ ਹੋਰ ਐਕਸਟੈਂਡ ਕੀਤੀ ਸੀ 31 ਤਰੀਕ ਤੱਕ, ਉਹਦੀ ਬਹੁਤ ਅਪਾਰ ਸਫਲਤਾ ਤੋਂ ਬਾਅਦ ਅਸੀਂ ਇੱਕ ਹੋਰ ਆਫਰ ਦੇਣ ਜਾ ਰਹੇ ਹਾਂ ਸਾਡੇ ਕਸਟਮਰਾਂ ਲਈ, ਜੋ ਕਿ ਅੱਜ ਤੱਕ ਕਿਸੇ ਨੇ ਨਹੀਂ ਦਿੱਤੀ। ਜੋ ਕੋਟਨ ਅਸੀਂ ਵੇਚਣੀ ਸੀ, ਜੋ ਲਿਆਉਣੀ ਸੀ, ਅਸੀਂ ਲਿਆ ਚੁੱਕੇ ਹਾਂ। ਹੁਣ ਅਸੀਂ ਕੋਈ ਮਾਲ ਨਹੀਂ ਲਿਆਉਣਾ। ਜੋ ਮਾਲ ਸਾਡੇ ਖਾਨਿਆਂ 'ਚ ਪਿਆ, ਸਾਰੀ ਦੁਕਾਨ ਦੇ ਵਿੱਚ ਜੋ ਵੀ ਕੋਟਨ ਦਾ ਮਾਲ ਪਿਆ, Uncle Om ਤੇ ਆ ਜਾਓ। ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਸਪੈਸ਼ਲ ਆਫਰ, ਕੋਟਨ ਕਲੀਅਰ ਮੇਲਾ, 1 ਅਗਸਤ 2025 ਤੋਂ ਲੈ ਕੇ 3 ਅਗਸਤ 2025 ਤੱਕ। ਜੋ ਵੀ ਤੁਸੀਂ ਸੂਟ ਪਰਚੇਜ ਕਰੋਗੇ ਕੋਟਨ ਦਾ, ਉਹ ਸੂਟ ਦੇ ਨਾਲ ਇੱਕ ਸੂਟ ਬਿਲਕੁਲ ਫ੍ਰੀ ਮਿਲੂਗਾ ਉਹਨੇ ਅਮਾਉਂਟ ਦਾ। ਦੇਖੋ, MRP ਲੱਗਿਆ 1275 ਰੁਪਏ। ਪਹਿਲੇ 1750 ਦਾ ਸੀ, ਹੁਣ 1275 ਦਾ। 1275 ਵਾਲੇ ਦੇ ਨਾਲ ਦੂਜਾ ਸੂਟ 1275 ਵਾਲਾ ਕੋਈ ਵੀ ਤੁਸੀਂ ਚੱਕ ਲਓ, ਭਾਵੇਂ ਆਹ ਲੈ ਲਓ, ਭਾਵੇਂ ਆਹ ਲੈ ਲਓ।
ਮੈਨੂੰ ਕਲੀਅਰ ਕਰ ਦਿਓ, ਮੈਂ ਬੜਾ ਹੈਰਾਨ ਜਿਹਾ ਵੀ ਤੁਸੀਂ।
ਭਾਜੀ, ਆ ਸਾਰੀ ਲਾਈਨ ਕੋਟਨ ਦੀ ਲੱਗੀ ਹੈ, ਤੁਸੀਂ ਦੇਖੋ ਧਿਆਨ ਨਾਲ, ਸਾਰੀ ਲਾਈਨ ਕੋਟਨ ਦੀ ਲੱਗੀ ਹੈ। ਜਿਹੜਾ ਸਿੰਥੈਟਿਕ ਮਾਲ ਹੈ, ਅਸੀਂ ਸਾਈਡ ਤੇ ਕਰਤਾ ਹੋਇਆ। ਇੱਧਰ ਦੇਖੋ, ਇਹ ਸਾਰਾ ਮਾਲ ਅਸੀਂ ਸਿੰਥੈਟਿਕ ਸਾਈਡ ਤੇ ਕਰਤਾ, ਸਿੰਥੈਟਿਕ ਤੇ ਕੋਈ ਸੇਲ ਨਹੀਂ ਹੈ।
ਹਾਂਜੀ ਜੀ।
ਕੋਟਨ ਦੇ ਮਾਲ ਦੇ ਉੱਪਰ ਭਾਰੀ ਸੇਲ ਹੈ। 1500 ਵਾਲਾ ਲਓਗੇ ਤੇ 1500 ਵਾਲਾ ਫ੍ਰੀ ਮਿਲੂਗਾ, 2250 ਵਾਲਾ ਲਓਗੇ 2250 ਵਾਲਾ ਫ੍ਰੀ ਮਿਲੂਗਾ। ਜਿਹੜਾ ਮਰਜ਼ੀ ਸੂਟ ਚੱਕੋ ਤੱਗੜ ਸਾਹਿਬ। ਸੂਟ ਹੈਗਾ 1750 ਦਾ ਬਾਜ਼ਾਰ, ਸਾਡੇ ਕੋਲੋਂ 1275 ਦਾ। 1275 ਨਾਲ 1275 ਵਾਲਾ ਸੂਟ ਫ੍ਰੀ ਮਿਲੂਗਾ। ਆਹ 1500 ਵਾਲਾ ਸੂਟ ਹੈ ਜੀ, ਚੈੱਕ ਕਰੋ ਤੁਸੀਂ। 1500 ਵਾਲੇ ਸੂਟ ਦੇ ਨਾਲ 1500 ਵਾਲਾ ਸੂਟ ਫ੍ਰੀ ਹੈ।
ਅੱਛਾ, ਕਸਟਮਰ ਆ ਕੇ ਜਿੰਨੇ ਮਰਜ਼ੀ ਸੂਟ ਲੈ ਜਾਓ, ਕੋਈ ਸ਼ਰਤ ਤਾਂ ਨਹੀਂ ਵੀ ਦੋ ਮਿਲਣੇ, ਚਾਰ ਮਿਲਣੇ?
ਭਾਜੀ ਦੇਖੋ ਭਾਜੀ, ਜਦੋਂ ਤੱਕ ਮਾਲ ਹੈ, ਚਾਹੇ ਇੱਕ ਦੇ ਦੋ ਲੈ ਜਾਓ, ਚਾਰ ਲੈ ਜਾਓ, ਅੱਠ ਲੈ ਜਾਓ, ਮਨਾ ਨਹੀਂ ਕਰਾਂਗੇ। ਜਦੋਂ ਕੋਟਨ ਦਾ ਮਾਲ ਹੀ ਕਲੀਅਰ ਹੋ ਗਿਆ, ਉਸ ਦਿਨ ਇਹ ਸੇਲ ਬੰਦ ਹੈ।
ਵੱਡਾ ਫਾਇਦਾ ਹੋਣਾ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ। ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਫੇਰੀ ਲੈ ਕੱਪੜਾ ਵੇਚਦੇ ਹੋ, ਆ ਜਾਓ, ਲੈ ਜਾਓ ਕੱਪੜਾ ਕੌਡੀਆਂ ਦੇ ਭਾਅ, ਇੱਕ ਦੇ ਨਾਲ ਇੱਕ ਕਰਤਾ ਫ੍ਰੀ। ਕੋਈ 200, ਕੋਈ 300, ਕੋਈ 400, ਕੋਈ 500, ਜਿੰਨਾ ਰੇਟ ਆ ਉਹ ਤੁਸੀਂ ਆ ਕੇ ਲੈ ਜਾਓ, ਉਹਦੇ ਨਾਲ ਸੇਮ ਪ੍ਰਾਈਸ ਦੇ ਸੂਟ ਤੁਹਾਨੂੰ ਮਿਲ ਜਾਣੇ ਆ।
ਵੀ ਨੈਕ ਗਲਾ, ਪਿੱਛੇ ਪਿੱਛੇ ਵੀ ਬੈਕ ਵਰਕ ਹੋਇਆ ਹੈ। ਸੂਟ ਦੇਖੋ ਤੁਸੀਂ, ਚੈੱਕ ਕਰੋ। ਆ MRP ਹੈ 1750, 1750 ਦੇ ਨਾਲ 1750 ਵਾਲਾ ਸੂਟ ਫ੍ਰੀ ਮਿਲੂਗਾ।
ਆ ਦੇਖੋ, ਬਾਜ਼ਾਰ ਦੇ ਵਿੱਚ ਆ ਸੂਟ ਜਿਹੜਾ ਨਾ 3000 ਰੁਪਏ ਦਾ ਵਿਕਦਾ, ਪਰ ਇੱਥੇ ਅਸੀਂ ਵੇਚਦੇ ਸੀ 2000 ਰੁਪਏ ਦਾ। ਇੱਥੇ ਹੁਣ 2000 ਵਾਲੇ ਸੂਟ ਦੇ ਨਾਲ 2000 ਵਾਲਾ ਸੂਟ ਹੀ ਫ੍ਰੀ।
ਇਹ 2250 ਰੁਪਏ ਦਾ ਸੂਟ ਹੈ, ਇਹਦੇ ਨਾਲ ਇੱਕ ਸੂਟ ਦੇ ਨਾਲ ਇੱਕ ਸੂਟ ਬਿਲਕੁਲ ਫ੍ਰੀ ਹੈ। ਤੁਸੀਂ ਸੂਟ ਚੈੱਕ ਕਰੋ।
ਚਲੋ ਜੀ, ਵੱਡੇ ਫਾਇਦੇ ਆ ਗੌਰਵ ਖੁਰਾਣਾ ਦੀਆਂ, ਵੱਡੀਆਂ ਆਫਰਾਂ, ਵੱਡੀਆਂ ਡੀਲਾਂ, ਸਾਰਾ ਹੀ ਕੁਝ ਖਾਲੀ ਕਰ ਦੇਣਾ। ਤੁਹਾਨੂੰ ਦੱਸ ਰਿਹਾ, 1 ਅਗਸਤ ਤੋਂ ਸੇਲ ਸ਼ੁਰੂ, 3 ਅਗਸਤ ਨੂੰ ਖਤਮ। ਪਰ ਜੇ ਕਿਸੇ ਨੇ ਇੱਕ ਨੂੰ ਲੈ ਕੇ ਲੈ ਲਿਆ ਜਾਂ ਦੋ ਨੂੰ ਲੈ ਕੇ ਸਟਾਕ ਕਲੀਅਰ ਕਰਤਾ, ਫਿਰ ਤੁਸੀਂ ਪਿੱਛੇ ਰਹਿ ਜਾਓਗੇ। ਇਸ ਕਰਕੇ ਤੁਸੀਂ ਠੀਕ ਸਵੇਰੇ 9:30 ਵਜੇ 1 ਅਗਸਤ ਨੂੰ ਆ ਜਾਓ। 1 ਅਗਸਤ ਨੂੰ ਬਹੁਤ ਵੱਡੇ ਫਾਇਦੇ ਹੋਣੇ ਆ। ਤੁਹਾਡਾ ਫਾਇਦਾ Uncle Om ਨੇ ਕਰ ਦਿੱਤਾ, ਹੁਣ ਲੁੱਟ ਲਓ ਆ ਕੇ ਮੇਲਾ ਤੁਸੀਂ। ਨੰਬਰ ਸਕਰੀਨ ਤੇ ਆ। ਬਾਈ ਜੀ, ਕੁਝ ਕਹਿਣਾ ਲਾਸਟ ਦੇ ਵਿੱਚ?
ਭਾਜੀ ਆ ਜਾਓ, ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਆ ਕੇ ਦੇਖੋ, ਤੁਹਾਡੇ ਲਈ ਫਾਇਦੇ ਦੇ ਰਹੇ ਹੈ। ਤੁਸੀਂ ਆ ਕੇ ਫਾਇਦੇ ਦਾ ਫਾਇਦਾ ਉਠਾਓ ਆਪਦਾ, ਤੇ ਜਿਹੜੇ ਬਾਹਰ ਲੁੱਟ ਹੋ ਰਹੀ ਹੈ ਉਹ ਬਿਲਕੁਲ ਬੰਦ ਹੋ ਜਾਊਗੀ। ਕੋਟਨ ਦੀ ਕਲੀਅਰ ਸੇਲ ਲੱਗੀ ਹੈ।
Uncle Om, Moga Road, Baghapurana, special offer. ਕੋਈ ਵੀ ਇੱਕ ਸੂਟ ਖਰੀਦੋ, ਚਾਹੇ 500 ਦਾ ਹੋਵੇ, ਚਾਹੇ 1000 ਦਾ, ਚਾਹੇ 2000 ਦਾ, ਉਹਦੇ ਨਾਲ ਇੱਕ ਸੂਟ ਫ੍ਰੀ ਦੇ ਵਿੱਚ ਲੈ ਜਾਓ। ਵੱਡੇ ਫਾਇਦੇ ਕਰਤੇ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਦਾ ਫੋਨ ਕਰ ਸਕਦੇ ਹੋ।